ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿੱਖੇ ਇੱਕ ਪੰਜ ਰੋਜ਼ਾ ਪੁਸਤਕ ਮੇਲੇ ਦਾ ਆਯੋਜਨ ਹੋਇਆ। ਇਹ ਮੇਲਾ ਉੱਨੀ ਨਵੰਬਰ ਨੂੰ ਸ਼ੁਰੂ ਹੋਇਆ ਸੀ ਤੇ ਅੱਜ ਇਸ ਦਾ ਆਖਰੀ ਦਿਨ ਹੈ। ਇਸ ਮੌਕੇ ਖਾਲਸਾ ਕਾਲਜ ਦੇ ਆਨਰਰੀ ਸਕੱਤਰ ਰਜਿੰਦਰ ਮੋਹਨ ਸਿੰਘ ਛੀਨਾ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਇਸ ਦੇ ਨਾਲ ਹੀ ਖਾਲਸਾ ਕਾਲਜ ਦੇ ਪ੍ਰਿੰਸੀਪਲ ਤੇ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਹੈ ਕਿ ਦੂਸਰੇ ਸੂਬਿਆਂ ਤੋਂ ਆਏ ਹੋਏ ਬਿਊਰੋਕਰੇਟਸ ਨੂੰ ਪੰਜਾਬ ਦੇ ਨਾਲ ਲਗਾਅ ਨਹੀਂ ਹੈ। ਪੰਜਾਬੀ ਬਿਊਰੋਕਰੇਟਸ ਹੀ ਸੂਬੇ ਨੂੰ ਆਰਥਿਕ, ਸਮਾਜਿਕ ਤੇ ਰਾਜਨੀਤਿਕ ਤੌਰ ਤੇ ਮਜ਼ਬੂਤ ਕਰ ਸਕਦੇ ਨੇ ਤੇ ਸੂਬੇ ਦੇ ਵਿੱਚ ਬਿਊਰੋਕਰੇਟਸ ਤਿਆਰ ਕਰਨ ਦੇ ਲਈ ਪੜ੍ਹਨ ਦੇ ਵਿੱਚ ਰੁਚੀ ਵਧਾਉਣ ਦੀ ਲੋੜ ਹੈ। ਤੇ ਛੀਨਾ ਨੇ ਯੁਵਾ ਪੀੜ੍ਹੀ ਦੇ ਵਿੱਚ ਕਿਤਾਬਾਂ ਤੇ ਘਟਦੇ ਰੁਝਾਨ ਸੰਬੰਧੀ ਚਿੰਤਾ ਵੀ ਵਿਅਕਤ ਕੀਤੀ ਹੈ।
ਦੇਖੋ, ਪਿਛਲੇ ਬਹੁਤ ਸਾਲਾਂ ਤੋਂ, ਪਿਛਲੇ ਕਰੀਬ ਦਸ ਸਾਲ ਤੋਂ ਅਸੀਂ ਲਗਾਤਾਰ ਹਰ ਸਾਲ ਸ- ਸਾਹਿਤਿਕ ਮੇਲਾ ਇੱਥੇ ਲਾਉਂਦੇ ਹਾਂ ਔਰ ਪਹਿਲੋਂ ਨੈਸ਼ਨਲ ਬੁੱਕ ਆਫ ਟਰਸਟ ਨੇ ਕਾਫੀ ਸਾਲ ਸਾਨੂੰ ਸਹਿਯੋਗ ਦਿੱਤਾ, ਲੇਕਿਨ ਬਾਅਦ ਵਿੱਚ ਉਹ ਮਨਾ ਕਰ ਗਏ ਤੇ ਅਸੀਂ ਆਪਣੇ ਬਲਬੂਤੇ ਉੱਤੇ ਸਾਰੇ ਪਬਲਿਸ਼ਰਸ ਬੁਲਾ ਕੇ ਹਰ ਸਾਲ ਇਹ ਮੇਲਾ ਲਾਉਂਦੇ ਹਾਂ। ਇਸ ਮੇਲੇ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੂੰ, ਪੰਜਾਬੀਅਤ ਨੂੰ ਔਰ ਪੰਜਾਬੀ ਜਗਤ ਪੜ੍ਹਨ ਵਾਲੇ ਲੋਕਾਂ ਨੂੰ ਉਹਦਾ ਫਾਇਦਾ ਮਿਲਦਾ ਹੈ, ਬੱਚਿਆਂ ਨੂੰ ਬਹੁਤ ਫਾਇਦਾ ਮਿਲਦਾ ਹੈ। ਔਰ ਇਸ ਵਾਰੀ ਵੀ ਕਰੀਬ ਸੌ ਤੋਂ ਵੱਧ ਪਬਲਿਸ਼ਰ, ਡੇਢ ਸੌ ਦੇ ਕਰੀਬ ਪਬਲਿਸ਼ਰ, ਇੱਕ ਸੌ ਇਕਾਹਠ ਪਬਲਿਸ਼ਰ ਜਿਹੜੇ ਨੇ ਇੱਥੇ ਆਏ ਨੇ, ਜਿਨ੍ਹਾਂ ਨੇ ਆਪਣੇ ਸਟਾਲ ਲਗਾਏ ਆ। ਸੋ ਖਾਲਸਾ ਕਾਲਜ ਨੇ ਹਮੇਸ਼ਾ ਪੰਜਾਬੀ ਔਰ ਪੰਜਾਬੀਅਤ ਵਾਸਤੇ ਔਰ ਪੰਜਾਬ ਦੇ ਭਲੇ ਵਾਸਤੇ ਹਰ ਤਰ੍ਹਾਂ ਨਾਲ ਸਹਿਯੋਗ ਦਿੱਤਾ ਹੈ। ਮੈਂ ਨਹੀਂ ਸਮਝਦਾ ਕਿ ਪੰਜਾਬ ਦਾ ਕੋਈ ਵੀ ਕਾਲਜ, ਕੋਈ ਯੂਨੀਵਰਸਿਟੀ ਇਸ ਤਰ੍ਹਾਂ ਦੇ ਮੇਲੇ ਲਾਉਂਦੀ ਹੋਵੇ। ਬਹੁਤ ਵੱਡਾ ਹੁੰਗਾਰਾ ਇਸ ਮੇਲੇ ਨੂੰ ਮਿਲਦਾ ਹੈ। ਅੱਜ ਇਸ ਮੇਲੇ ਦਾ ਆਖਰੀ ਦਿਨ ਹੈ। ਮੇਰੇ ਸੁਣਨ ਵਾਲੇ ਵੀਰ ਜੇ ਕੋਈ ਅੱਜ ਵੀ ਸ਼ਾਮ ਤੱਕ ਅਗਰ ਆ ਸਕਦੇ ਆ, ਇਸ ਮੇਲੇ ਨੂੰ ਜ਼ਰੂਰ ਵਿਜ਼ਿਟ ਕਰਨ। ਕਿਤਾਬਾਂ ਜਿਹੜੀਆਂ ਨੇ, ਜੋ ਨੌਲੇਜ ਕਿਤਾਬਾਂ ਤੋਂ ਮਿਲਦੀ ਹੈ, ਉਹ ਨੌਲੇਜ ਕੰਪਿਊਟਰ ਤੋਂ ਨਹੀਂ ਮਿਲਦੀ। ਉਹ ਨੌਲੇਜ ਜਿਹੜੀ ਹੈ ਕੰਪਿਊਟਰ ਦੀ, ਉਹ ਟੈਂਪਰੇਰੀ ਨੌਲੇਜ ਹੈ ਕਿ ਤੁਸੀਂ ਕੋਈ ਖੋਜ ਕਰਨੀ ਚਾਹੋ, ਲੇਕਿਨ ਪਰਮਾਨੈਂਟ ਨੌਲੇਜ ਤੁਹਾਡੇ ਦਿਮਾਗ 'ਚ ਉਦੋਂ ਹੀ ਰਹਿੰਦੀ ਜਦੋਂ ਤੁਸੀਂ ਕੋਈ ਕਿਤਾਬ ਪੜ੍ਹਦੇ ਹੋ। ਸੋ ਕਿਤਾਬਾਂ ਦੇ ਸ਼ੌਕੀਨ ਹੁਣ ਦੁਬਾਰਾ, ਪਿੱਛੇ ਜਿਹੇ ਲੋਕ ਕਾਫੀ ਘੱਟ ਗਏ ਸੀ ਲਾਇਬ੍ਰੇਰੀ ਜਾਣਾ, ਕਿਤਾਬਾਂ ਪੜ੍ਹਨੀਆਂ, ਕਿਉਂਕਿ ਕੰਪਿਊਟਰ ਨਾਲ ਇੱਕ ਨਵਾਂ ਯੁੱਗ ਆਇਆ, ਲੇਕਿਨ ਲੋਕ ਵਾਪਸ ਪਰਤ ਪਏ ਨੇ। ਹੁਣ ਫਿਰ ਲੋਕ ਕਿਤਾਬਾਂ ਦੇ ਸ਼ੌਕੀਨ ਹੋ ਗਏ, ਕਿਤਾਬਾਂ ਨੂੰ ਪੜ੍ਹਨ ਲੱਗ ਗਏ ਆ। ਸਾਰਿਆਂ ਨੂੰ ਮੈਂ ਆਰਗੇਨਾਈਜ਼ਰਸ ਨੂੰ, ਖਾਲਸਾ ਕਾਲਜ ਦੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਵਧਾਈ ਦਿੰਦਾ। ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਯੂਥ ਹੁਣ ਦੁਬਾਰਾ, ਜਿਹੜੇ ਬੱਚੇ ਯੂਨੀਵਰਸਿਟੀਆਂ ਕਾਲਜ ਜਾਣ ਲੱਗ ਗਏ ਆ, ਉਹ ਤੇ ਹੁਣ ਛੱਡ ਗਏ ਨੇ, ਲੇਕਿਨ ਸਕੂਲਾਂ ਵਾਲੇ ਬੱਚੇ ਅਜੇ ਵੀ ਲੱਗੇ ਹੋਏ ਨੇ। ਫਿਰ ਹੌਲੀ ਹੌਲੀ ਸਮਾਂ ਆਏਗਾ ਕਿ ਲੋਕ ਵਾਪਸ ਕਿਤਾਬਾਂ ਨੂੰ ਜਾਣਗੇ। ਇਹ ਉਹੀ ਗੱਲ ਹੈ ਕਿ ਜੋ ਜਿਮ ਜਾਂਦੇ ਨੇ, ਉਹਨਾਂ ਦੇ ਮਸਲ ਟੈਂਪਰੇਰੀ ਹੁੰਦੇ ਆ, ਜਿਹੜੇ ਦੇਸੀ ਐਕਸਰਸਾਈਜ਼ ਕਰਦੇ ਉਹਨਾਂ ਦੇ ਮਸਲ ਸਾਰੀ ਉਮਰ ਬਣੇ ਰਹਿੰਦੇ ਆ। ਉਹੀ ਗੱਲ ਹੈ, ਜਿਹੜੇ ਕਿਤਾਬਾਂ ਪੜ੍ਹਦੇ ਆ ਉਹਨਾਂ ਦੀ ਯਾਦਾਸ਼ਤ ਸਾਰੀ ਉਮਰ ਬਣੀ ਰਹਿੰਦੀ ਹੈ, ਜਿਹੜੇ ਲੋਕ ਕੰਪਿਊਟਰ ਸਹਾਰਾ ਲੈਂਦੇ ਉਹ ਯਾਦਾਸ਼ਤ ਟੈਂਪਰੇਰੀ ਹੈ। ਦੇਖੋ, ਇੱਕ ਵਾਰੀ ਆਰਗੇਨਾਈਜ਼ ਕਰਨਾ ਕੋਈ ਸੌਖਾ ਨਹੀਂ ਹੈ, ਕਹਿਣਾ ਬੜਾ ਸੌਖਾ ਆ। ਇਹ ਇੱਕ ਵਾਰੀ ਆਰਗੇਨਾਈਜ਼ ਕਰਦੇ ਬਹੁਤ ਅੱਛਾ ਹੈ, ਦੋ ਵਾਰੀ ਕਰਨ ਦਾ ਕੋਈ ਮਤਲਬ ਨਜ਼ਰ ਨਹੀਂ ਆਉਂਦਾ। ਸਰਕਾਰਾਂ ਨੂੰ ਤਾਂ ਚਾਹੀਦਾ, ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਨੇ, ਨਾ ਸਟੇਟ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ। ਤੁਹਾਨੂੰ ਦੱਸਿਆ ਨਾ ਕਿ National Book Trust of India ਸਾਨੂੰ ਚਾਰ ਪੰਜ ਸਾਲ ਸਹਿਯੋਗ ਦਿੱਤਾ ਉਹਨਾਂ ਨੇ, ਹੁਣ ਉਹ ਵੀ ਦੌੜ ਗਏ। ਸਰਕਾਰਾਂ ਨੂੰ ਇਹੋ ਜਿਹੇ ਜਿਹੜੇ ਕੰਮ ਨੇ ਲਿਟਰੇਰੀ, ਇਹ ਕਰਦੇ ਰਹਿਣਾ ਚਾਹੀਦਾ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ।